ਭੈਣ ਦਾ ਫੋਨ ਆਇਆ, ਕਰ ਲਓ ਗੱਲ।
ਭੈਣ ਦਾ ਫੋਨ ਆ ਗਿਆ। ਭੈਣ ਹੁਣ ਤਿੰਨ ਚਾਰ ਦਿਨ ਹੋ ਗਏ ਗਈ ਨੂੰ। ਹੈਲੋ।
ਹਾਂ ਵੀਰੇ, ਕਿੱਦਾਂ?
ਹਾਂ ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕੀ ਕਰਦੇ ਸੀ?
ਬਸ ਕੁਛ ਨਹੀਂ, ਕੰਮ ਤੇ ਤਿਆਰ ਹੁੰਦਾ ਸੀ, ਚੱਲਾ ਸੀ।
ਅੱਛਾ।
ਹਾਂ।
ਮੈਂ ਕਿਹਾ ਮੈਂ ਤੁਹਾਡੇ ਵਾਲੇ ਪੈਸੇ ਕਿਉਂ ਨਾ ਵੀ ਖਰੇ ਵਰਤੇ ਨਹੀਂ। ਮੈਂ ਕਿਹਾ ਮੈਂ ਬਾ- ਦੁਕਾਨ ਪਾ ਲਈ ਆ।
ਉਹ ਭੈਣ, ਅਸੀਂ ਤਾਂ ਤੈਨੂੰ ਦੇ ਦਿੱਤੇ, ਦੁਕਾਨ ਪਾਉਣ ਨੂੰ ਤੈਨੂੰ ਦਿੱਤੇ ਆ, ਹੋਰ ਅਸੀਂ ਤੈਨੂੰ ਰੱਖਣ ਨੂੰ ਦਿੱਤੇ ਆ?
ਮੈਂ ਕਿਹਾ ਨਾਲੇ ਆ ਜਾਂਦੇ, ਨਾਲੇ ਦੇਖ ਜਾਂਦੇ, ਨਾਲੇ ਆਂਢ ਗੁਆਂਢ ਨੂੰ ਵੀ ਪਤਾ ਲੱਗੇ ਮੇਰਾ ਵੀਰਾ ਆਇਆ ਸੀਗਾ।
ਚੱਲ ਭੈਣ, ਮੈਂ ਕੱਲ ਨੂੰ ਤਾਂ ਨਹੀਂ, ਪਰਸੋਂ ਨੂੰ ਆਉਣਾ ਮੈਂ।
ਹਾਂ, ਕੋਈ ਨਹੀਂ, ਆ ਜਿਓ। ਭਾਬੀ ਆਹੋ, ਭਾਬੀ ਨੂੰ ਵੀ ਨਾਲ ਲੈ ਆਈ।
ਹਾਂ, ਦੇਖਦੇ ਆ ਪਰਸੋਂ ਨੂੰ। ਹਾਂ, ਆਣੇ ਫਿਰ ਦੇਖਦੇ ਆ।
ਠੀਕ ਆ।
ਠੀਕ ਆ ਜੀ।
ਆ ਜਾ। ਹੋਰ ਸਭ ਠੀਕ ਠਾਕ?
ਹਾਂ, ਠੀਕ ਆ, ਠੀਕ ਆ।
ਹੋਰ ਭਾਬੀ ਕੀ ਕਰਦੀ ਸੀ?
ਉਹ ਬਸ ਮੈਂ ਕੰਮ ਤੇ ਚੱਲਿਆ, ਬੈਠੀ ਸੀ, ਕੱਪੜੇ ਕੁਪੜੇ ਕੱਟ ਕੇ ਹਟੀ ਆ।
ਅੱਛਾ, ਚਲੋ ਠੀਕ ਆ, ਫੇਰ ਮਾਰਿਓ ਗੇੜੀ ਹੈਂ।
ਠੀਕ ਆ, ਠੀਕ ਆ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਦੁਕਾਨ ਦਾ ਮੈਂ ਪਾ ਲਿਆ ਸਮਾਨ ਤੇ ਨਿਗਾਹ ਮਾਰ ਜਾਓ, ਮੈਂ ਕਿਹਾ ਪਰਸੋਂ ਨੂੰ ਆਵਾਂਗੇ। ਮਾਰਿਆ ਨੇ ਆਪਾਂ ਗੱਲ।
ਟਾਈਮ ਹੈਗਾ ਹੁਣ ਪੰਜ ਸੱਤ ਦਿਨ, ਮੈਂ ਹੁਣ ਬੁਟੀਕ ਵਾਲੀ ਦਾ ਕੰਮ ਕਰਨਾ ਹੈ, ਹੁਣ ਤਾਂ ਇਹ ਤੁਸੀਂ ਜਾ ਆਇਓ।
ਚੱਲ ਫਿਰ ਇਦਾਂ ਕਰਦਾ, ਮੈਂ ਜਾਇਆ ਨਾ, ਤੁਸੀਂ ਦੋ ਜਣੀਆਂ ਬਾਅਦ ਚ ਜਾਇਓ, ਮੈਂ ਹੁਣ ਜਾ ਕੇ ਦੇਖ ਆਉਣਾ।
ਦੋ ਜਣੇ ਅਗਲੀ ਨੂੰ ਗਏ ਨੂੰ ਤਿੰਨ ਚਾਰ ਦਿਨ ਹੋਏ ਤਾਲਾ ਲੱਗ ਕੇ, ਨਾ ਉਹਨੇ ਫੋਨ ਕਰਕੇ ਪੁ- ਪੁੱਛਿਆ, ਨਾ ਦੱਸਿਆ, ਨਾ ਪੁੱਛਿਆ।
ਫੇਰ ਕੀ ਗਈ ਹੋਣੀ ਆ, ਦੇਖ ਲਓ, ਤਾਂ ਐਤਕੀ ਇਹਨੂੰ ਦੱਸ ਕੇ ਵੀ ਨਹੀਂ ਗਈ।
ਆਹੋ, ਪਤਾ ਨਹੀਂ ਉਹਨੂੰ ਕਿਸ ਗੱਲ ਦਾ ਹੋਇਆ ਗਿਆ।
ਪਤਾ ਨਹੀਂ।
ਤੁਸੀਂ ਬਿੱਟੂ ਨੂੰ ਫੋਨ ਕਰਕੇ ਦੇਖਿਓ ਤਾਂ।
ਬਿੱਟੂ ਦਾ ਕਿਹੜਾ ਸਾਡੇ ਕੋਲ ਨੰਬਰ ਹੈ? ਨੰਬਰ ਉਹਦੇ ਫੋਨ 'ਤੇ ਹੀ, ਉਹੀ ਗੱਲ ਕਰਾਉਂਦੀ ਜਿੰਨੀ ਵਾਰੀ ਕਰਾਈ। ਹੁਣ ਤਾਂ ਆਪਾਂ ਨੂੰ ਇੱਕ ਵਾਰੀ ਵੀ ਨਹੀਂ ਕੀਤਾ, ਜਾ ਕੇ ਜਾ ਕੇ ਪਹੁੰਚ ਕੇ ਕਰਤਾ ਉਹਨੇ। ਮੁੜ ਕੇ ਮੈਂ ਕਿਹਾ ਭਾਜੀ ਕੰਮ ਤੇ ਲੱਗ ਕੇ ਦੱਸੂਗਾ, ਉਹੀ ਗੱਲ ਕਰਾਉਂਦੀ, ਉਹਦੇ ਤੇ ਆਉਂਦਾ, ਆਪਣੇ ਕੋਲ ਕਿਹੜਾ ਨੰਬਰ ਹੈ।
ਚਲੋ ਜਾਓ ਫਿਰ ਤੁਸੀਂ, ਮੈਂ ਵੀ ਕੰਮ ਲੱਗਾ।
ਚੱਲ ਠੀਕ।
ਸਮਾਨ ਥੋੜਾ ਜਿਹਾ ਹੋਰ ਲਿਆਉਣ ਵਾਲਾ ਆ। ਕੋਈ ਨਹੀਂ, ਮੈਂ ਲਿਖ ਲੈਂਦੀ ਆ, ਪਰਚੀ ਬਣਾ ਲਾਂਦੀ, ਜਿਹੜਾ ਲਿਖਿਆ ਉਹ ਫਿਰ ਮੰਗਾ ਲਵਾਂਗੇ ਆਰਡਰ ਦਾ।
ਆ ਜਾ ਜੋਤੀ, ਆ ਗਿਆ ਤੇਰੀ ਭੂਆ ਦਾ ਘਰ।
ਨਵੀਂ ਨਵੀਂ ਦੁਕਾਨ ਚਲਾਈ ਆ, ਤਜਰਬਾ ਵੀ ਕਿਹੜਾ ਹੈਗਾ ਆ। ਕੋਈ ਨੀ, ਕਰਦੀ ਗੋਪੀ ਨਾਲ। ਗੋਪੀ, ਓ ਗੋਪੀ, ਇਹ ਲੈ, ਇਹ ਮੇਰੀ ਭਾਬੀ ਆਈ।
ਆ ਜਾ ਜੋਤੀ।
ਹਾਂ, ਕਿੱਦਾਂ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਅਮਰਜੀਤ, ਕਿੱਦਾਂ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਹਾਂ, ਹੋਰ ਕਿੱਦਾਂ ਗੁੱਡਾ? ਹੋਰ ਠੀਕ ਆ? ਕਿੱਦਾਂ? ਆ ਲੈ ਭਾਬੀ, ਪੀਓ ਪਾਣੀ। ਲੈ ਜਾਓ ਤੂੰ ਪਾਣੀ ਪੁੱਤ ਮਿਲਾ। ਹੋਰ ਆਉਣ ਚ ਕੋਈ ਦਿੱਕਤ ਤਾਂ ਨਹੀਂ ਹੋਈ?
ਨਹੀਂ ਨਹੀਂ ਦੀਦੀ।
ਅੱਛਾ।
ਆ ਰੱਖ ਲਓ, ਆ ਚੀਜ਼ ਲਿਆਂਦੀ ਸੀ ਨਿਆਣਿਆਂ ਦੀ।
ਰਹਿਣ ਦਿੰਦੀ, ਤੂੰ ਐਵੇਂ ਖਰਚਾ ਕਰਦੀ ਰਹਿੰਦੀ ਆ।
ਨਾ, ਫੇਰ ਕੀ ਹੋਇਆ?
ਹਾਂ। ਭੈਣ, ਦੁਕਾਨ ਤਾਂ ਓਦਾਂ ਬਹੁਤ ਸੋਹਣੀ ਬਣ ਗਈ ਆ।
ਇਹ ਤੁਹਾਡੀ ਬਦੌਲਤ ਆ।
ਆਹੋ, ਓਦਾਂ ਸਮਾਨ ਤਾਂ ਸੋਹਣਾ ਪਾਇਆ ਨਾ ਤੁਸੀਂ।
ਹਮ। ਇਹ ਤੁਹਾਡੀ ਭੈਣੇ ਮਿਹਰਬਾਨੀ ਆ, ਤੁਹਾਡੀ ਮਿਹਨ ਮਿਹਰਬਾਨੀ ਦੇ ਨਾਲ ਚਲੋ ਪਰਮਾਤਮਾ ਨੇ ਬਹੁਤ ਸੋਹਣਾ।
ਆਹੋ।
ਹਜੇ ਥੋੜੇ ਕੁ ਦਿਨ ਹੋਏ ਆ, ਪੰਜ ਸੱਤ ਦਿਨ ਹੀ ਹੋਏ ਆ ਦੁਕਾਨ ਪਾਈ ਨੂੰ।
ਹਾਂਜੀ। ਹੂੰ।
ਕੋਈ ਨੀ, ਆਪੇ ਵਾਹਿਗੁਰੂ ਮਿਹਨਤ ਪਰਮਾਤਮਾ, ਮਿਹਨਤ ਕਰਾਂਗੇ ਤਾਂ ਆਪੇ ਬਰਕਤਾਂ ਦਾਤਾ ਪਾਊਗਾ।
ਆਹੋ, ਕੰਮ ਚਲੋ ਚੱਲ ਪਿਆ।
ਉਹਦਾ ਕੰਮ ਤਾਂ ਚਲੋ ਮੈਂ ਵੀ ਗੌਰ ਨਾਲ ਕਰੀ ਜਾਂਦੀ, ਮੁੰਡਾ ਵੀ ਮੈਨੂੰ ਟਾਈਮ ਦੀ ਟਾਈਮ ਨਾਲ ਸਮਾਨ ਲਿਆ ਕੇ ਦਿੰਦਾ। ਬਾਕੀ ਮਾਰ ਕੇ ਲਾਗੇ ਭਈਏ ਵੀ ਲੈ ਜਾਂਦੇ ਥੋੜਾ ਬਹੁਤਾ ਸਮਾਨ ਵਿੱਚੋਂ ਦੇ ਤਾਂ।
ਚਲੋ ਸਹੀ ਆ, ਕੰਮ ਤੁਰ ਪਿਆ ਜਾਣੀ ਕਿ ਤੁਹਾਡਾ ਸੋਹਣਾ।
ਹਾਂ, ਕੰਮ ਸੋਹਣਾ ਆ।
ਚਲੋ।
ਮੈਂ ਵੀਰੇ ਨੂੰ ਕੱਲ ਫੋਨ ਕੀਤਾ ਸੀਗਾ, ਮੈਂ ਕਿਹਾ ਸੀ ਮੈਂ ਦੁਕਾਨ ਪਾ ਲਈ ਵੀ ਚਲੋ ਆ ਕੇ ਨਿਗਾਹ ਮਾਰ ਜਾਂਦੇ, ਹੁੰਦਾ ਹੀ ਆ ਚਾਅ ਜਿਹਾ ਹੀ।
ਅੱਛਾ। ਹਾਂ, ਇਹ ਤਾਂ ਹੈਗਾ।
ਹਮ, ਹੋਰ
ਅੱਛਾ, ਨਹੀਂ ਮੈਂ ਤਾਂ ਇੱਧਰ ਆਈ ਸੀਗੀ ਪੇਕਿਆਂ ਵਾਲਾ, ਮੈਂ ਕਿਹਾ ਚੱਲ ਜਾਇਆ ਨੀ ਆ, ਭੈਣ ਦਾ ਦੇਖਿਆ ਨੀ ਆ ਕਿੱਦਾਂ ਦੁਕਾਨ।
ਅੱਛਾ, ਪਿੰਡ ਨੂੰ ਆਈਆਂ ਸੀ ਤੂੰ?
ਹਾਂ, ਮੈਨੂੰ ਤਾਂ ਕਈ ਦਿਨ ਹੋ ਗਏ ਆਈ ਨੂੰ।
ਕਿੱਦਾਂ, ਠੀਕ ਠਾਕ ਸਾਰੇ ਪਿੰਡ?
ਹਾਂਜੀ, ਠੀਕ ਆ।
ਚਲੋ ਠੀਕ ਹੀ ਚਾਹੀਦੇ ਆ।
ਹੋਰ ਮੈਨੂੰ ਤਾਂ ਦੇਖ ਲਾ ਭੈਣ, ਜਿੱਦਾਂ ਕਹਿੰਦੇ ਹੁੰਦੇ ਬੰਦੇ ਨਾਲੇ ਰੌਣਕ ਆ ਘਰ ਵਿੱਚ, ਉੱਥੇ ਦਿਲ ਹੀ ਨਹੀਂ ਸੀ ਹੁਣ ਸਾਡਾ ਲੱਗਦਾ, ਫੇਰ ਮੈਂ ਇੱਧਰ ਨੂੰ ਆ ਗਈ।
ਆਹ ਇਹ ਏਦਾਂ ਤਾਂ ਹੈ।
ਭਾਜੀ ਹੁਣੀ ਤਾਂ ਮਗਰੋਂ ਨਾ ਮੈਨੂੰ ਫੋਨ ਕੀਤਾ ਨਾ ਪੁੱਛਿਆ ਵੀ ਤੂੰ ਕਿੱਥੇ ਗਈ ਆ, ਕਿੱਦਾਂ ਹੈਗੀ, ਕਿੱਦਾਂ ਨਹੀਂ।
ਹਮ। ਮੈਂ ਤਾਂ ਘਰੋਂ ਗੁੱਸੇ ਹੋ ਕੇ ਗਈ ਸੀ?
ਨਹੀਂ, ਮੈਂ ਤਾਂ ਬੜੀ ਸੋਹਣੀ ਆਈ ਆ, ਉਹਨੇ ਤਾਂ ਮੈਨੂੰ ਪਿੱਛੋਂ ਪੁੱਛਿਆ ਵੀ ਨਹੀਂ ਹੈਗਾ।
ਫੇਰ?
ਬੰਦੇ ਨਾਲੇ ਕਦਰ ਆ ਭੈਣ, ਤੁਹਾਨੂੰ ਪਤਾ ਹੀ ਆ।
ਨਹੀਂ, ਵੱਡੀ ਭਾਬੀ ਤਾਂ ਏਦਾਂ ਦੀ ਹੈ ਨੀ, ਨਾ ਵੀਰਾ ਏਦਾਂ ਦਾ। ਕੀ ਗੱਲ ਹੋ ਗਈ ਏਦਾਂ ਦੀ?
ਪਤਾ ਨੀ ਕੀ ਗੱਲ ਹੋਈ।
ਕੋਈ ਨੀ, ਮੈਂ ਫੋਨ ਕਰੂੰਗੀ ਵੀਰੇ ਉਹਨਾਂ ਵੀ ਤੁਸੀਂ ਕਾਹਤੇ ਨੀ ਫੋਨ ਕੀਤਾ। ਚੱਲ ਜੇ ਉਹਨਾਂ ਨੇ ਨੀ ਕੀਤਾ, ਤੂੰ ਹੀ ਕਰਕੇ ਦੇਖ ਲੈਂਦੀ, ਕੁੜੀ ਕੋ ਕਰਾ ਦਿੰਦੀ।
ਨਾ, ਉਹਨਾਂ ਦਾ ਫਰਜ਼ ਬਣਦਾ ਹੀ ਸੀ ਵੀ ਕਿੱਥੇ ਗਈ ਆ, ਕਿੱਦਾਂ ਵੀ ਠੀਕ ਠਾਕ ਹੈਗੇ ਨੇ ਜਾਂ ਕਿੱਦਾਂ।
ਘਰੋਂ ਦੱਸ ਗਏ ਸੀ ਭਾਬੀ?
ਮੈਂ ਤਾਂ ਕਾਹਲੀ ਕਾਹਲੀ ਆ ਗਈ ਸੀਗੀ ਘਰੋਂ।
ਹਮ।
ਹਾਂ, ਤੁਸੀਂ ਨਾ ਭਾਜੀ ਨੂੰ ਫੋਨ ਕਰਿਓ। ਹਾਂ।
ਨਹੀਂ, ਮੈਂ ਕਿਹਾ ਚੱਲ ਮੈਂ ਪੁੱਛ ਲੈਂਦੀ ਕਰਕੇ ਕੀ ਗੱਲ ਵੀ ਕਾਹਤੇ ਕੁੜੀ ਗਈ ਉਹ ਘਰੋਂ।
ਨਾ ਨਾ, ਲੋੜ ਹੀ ਨਹੀਂ ਹੈਗੀ ਫੋਨ ਕਰਨ ਦੀ, ਹੋਰ ਕੀ।
ਚੱਲ।
ਨਾ, ਮੇਰਾ ਤਾਂ ਭਰਾ ਕਹਿੰਦਾ ਹੈ ਭੈਣ, ਕਹਿੰਦਾ ਚਾਹੇ ਤੂੰ ਦੋ ਮਹੀਨੇ ਰਹਿ, ਚਾਹੇ ਛੇ ਮਹੀਨੇ ਰਹਿ।
ਨਹੀਂ, ਆਪਣਾ ਦੇਖ ਅਮਰਜੀਤ, ਆਪਣਾ ਘਰ ਆਪੇ ਹੀ ਹੁੰਦਾ ਹੈ ਤੇ ਇੱਕ ਕੁੜੀ ਦੀਆਂ ਛੁੱਟੀਆਂ ਹੋ ਹੀ ਜਾਂਦੇ।
ਨਹੀਂ, ਉਹ ਤਾਂ ਮੈਂ ਛੁੱਟੀਆਂ ਦੇ ਦੀਆਂ ਚਾਰ ਪੰਜ ਲੈ ਕੇ ਆਈ ਸੀਗੀ, ਤੇ ਬਾਕੀ ਇੱਦਾਂ ਦੀ ਤਾਂ ਨਹੀਂ ਕੋਈ ਗੱਲ ਹੈਗੀ, ਜਾਣਾ ਤਾਂ ਹੈਗਾ ਹੀ ਉੱਥੇ ਮੁੜ ਕੇ।
ਨਹੀਂ ਤੂੰ ਚੱਲ ਕੋਈ ਨੀ, ਤੂੰ ਆਹ ਅੱਜ ਦਾ ਦਿਨ ਹੈ, ਤੂੰ ਕੱਲ ਨੂੰ ਚੱਲ ਜਾਈਂ ਤੂੰ ਆਪਣਾ ਜਿਹੜੇ ਕੱਪੜੇ ਲੈ ਕੇ ਤੇ।
ਨਾ ਕੋਈ ਨੀ, ਦੇਖਦੀ ਆ, ਹਜੇ ਮੇਰਾ ਦਿਲ ਜਿਹਾ ਵੀ ਨੀ ਉੱਥੇ ਲੱਗਦਾ ਭੈਣ, ਹਜੇ ਮੈਂ ਰਹਿਣਾ ਚਾਰ।
ਚੱਲ ਕੋਈ ਨੀ, ਤੂੰ ਦਿਲ ਲਾਉਣਾ ਹੀ ਪੈਣਾ, ਕੁੜੀ ਤੇਰੇ ਕੋਲ ਆ।
ਕੋਈ ਨੀ, ਆਹੋ।
ਹਮ, ਚੱਲ ਕੋਈ ਨੀ, ਫੋਨ ਤੇ ਗੱਲ ਹੋ ਹੀ ਜਾਂਦੀ ਆ। ਕੋਈ ਨੀ, ਤਿੰਨ ਚਾਰ ਮਹੀਨੇ ਹੋ ਗਏ, ਦਿਲ ਲੱਗਾ ਹੀ ਆ, ਹੁਣ ਲਾਉਣਾ ਹੀ ਪੈਣਾ ਦਿਲ।
ਆਹੋ, ਉਹ ਤਾਂ ਹੈਗਾ ਆ, ਦਿਲ ਤਾਂ ਹੁਣ ਲਾਣਾ ਹੀ ਪੈਣਾ।
ਚੱਲ ਕੋਈ ਦਿਲ ਲਾ ਕੇ ਸਰਨਾ, ਪਤਾ ਕਿ ਦੋਵੇਂ ਪਰਦੇਸਾਂ ਦੇ ਵਿੱਚ ਕੰਮ ਤਾਂ ਕਰਨਾ ਹੀ ਆ। ਤੈਨੂੰ ਪਤਾ ਵੀ ਇੱਧਰਲੀ ਕਮਾਈ ਨਾਲ ਕੀ ਬਣਦਾ ਆ।
ਹਾਂਜੀ, ਇਹ ਤਾਂ ਹੈਗਾ। ਆਹੋ, ਉਹੀ ਤਾਂ ਗੱਲ ਆ, ਤਾਂ ਹੀ ਤਾਂ ਭੇਜਿਆ ਆ।
ਇੱਧਰ ਤਾਂ ਆਈ ਚਲਾਈ ਰਹਿੰਦੀ ਆ ਮਸੀਂ।
ਹਾਂ ਪੁੱਤ ਗੋਪੀ, ਕਿੱਦਾਂ, ਠੀਕ ਆ, ਰਾਜੀ
ਹਾਂਜੀ, ਠੀਕ ਹੈ ਜੀ। ਹੋਰ ਕਾਕੇ?
ਗੋਪੀ।
ਕੀ ਹੋਇਆ, ਕੀ ਹੋ ਗਿਆ?
ਮੰਮੀ, ਤਾਇਆ ਜੀ ਆਉਂਦੇ ਆ।
ਲੈ ਵੀਰਾ ਆਇਆ। ਹੋਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਭੈਣ, ਠੀਕ ਠਾਕ?
ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਦੱਸੇ ਪੁੱਤ, ਕਿੱਦਾਂ? ਹਾਂ ਵੀ ਗੋਪੀ, ਕਿੱਦਾਂ ਹਾਲ?
ਹੋਰ ਮਾਮਾ ਜੀ ਕਿੱਦਾਂ?
ਹਾਂ, ਵਧੀਆ ਵਧੀਆ। ਹੋਰ ਠੀਕ ਆ ਪੁੱਤ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ।
ਤੁਸੀਂ ਦ- ਦੱਸ ਕੇ ਵੀ ਨਹੀਂ ਆਏ, ਮੇਰੇ ਤੋਂ ਵੀ ਪਹਿਲਾਂ ਆ ਕੇ ਪਹੁੰਚੇ ਹੋ, ਦੱਸ ਹੈ।
ਨਹੀਂ ਭਾਜੀ, ਮੈਂ ਦੀਦੀ ਨੂੰ ਹਾਕ ਤਾਂ ਮਾਰੀ ਸੀਗੀ, ਦੀਦੀ ਕੰਮ 'ਚ ਬਿਜੀ ਸੀਗੇ, ਉਹਨਾਂ ਨੇ ਸੁਣਿਆ ਨੀ ਮੈਨੂੰ ਲੱਗਦਾ।
ਅੱਛਾ, ਤੁਹਾਡਾ ਫੋਨ ਵੀ ਬੰਦ ਆਈ ਜਾਂਦਾ, ਨਾ ਤੁਸੀਂ ਫੋਨ ਕੀਤਾ ਨਾ ਦੱਸ ਕੇ ਆਏ, ਅਸੀਂ ਉਦਾਂ ਦੇ ਪਰੇਸ਼ਾਨ ਹੋਏ ਪਏ ਆ।
ਉਹ ਭਾਜੀ, ਫੋਨ ਤਾਂ ਮੀਂਹ ਪੈਂਦਾ ਸੀ ਜਦੋਂ ਮੈਂ ਆਈ ਆ, ਉਹ ਗਿੱਲਾ ਹੋ ਗਿਆ ਮੇਰਾ ਫੋਨ, ਚੱਲਦਾ ਨਹੀਂ ਸੀ। ਹੁਣ ਸਵੇਰੇ ਹੀ ਸਿਮ ਪਾਈ, ਅੱਜ ਕਰਨਾ ਸੀਗਾ ਤੁਹਾਨੂੰ ਫੋਨ।
ਅੱਛਾ ਅੱਛਾ।
ਪੁੱਤ, ਪਾਣੀ ਲੈ ਕੇ ਆਪਣੇ ਮਾਮਾ ਜੀ ਲਈ।
ਹਾਂਜੀ ਮਾਤਾ।
ਹੋਰ ਭੈਣ, ਚੱਲ ਵਧੀਆ ਹੈ ਕੰਮ।
ਹਾਂ, ਤੁਹਾਡੀ ਬਦੌਲਤ ਆ ਵੀਰੇ।
ਉਹ ਚਲੋ ਮਹਾਰਾਜ ਦਾ ਬਦੌਲਤ ਮਹਾਰਾਜ ਦੀ, ਆਪਾਂ ਕੀ ਕਰਨ ਜੋਗੇ ਹਾਂ।
ਗੋਪੀ ਪੁੱਤ, ਦੂਜੀ ਕੁਰਸੀ ਲਿਆ ਕੇ ਦੇ ਆਪਣੇ ਮਾਮਾ ਜੀ ਨੂੰ।
ਠੀਕ ਹੈ ਜੀ।
ਲੈ ਉਦੋਂ ਮੈਨੂੰ ਇਹ ਸਵੇਰ ਨੂੰ ਕਹਿੰਦੀ, ਤਾਊ ਜੀ ਸਵੇਰ ਨੂੰ ਸ਼ਾਮ ਨੂੰ ਆਉਂਦੇ ਹੋਏ ਨਾ ਕੇਲੇ ਲੈ ਕੇ, ਮੈਂ ਲੈ ਗਿਆ, ਮੈਂ ਬਾਜਾਂ ਮਾਰਾਂ, ਉਹ
ਮਾਮਾ ਜੀ ਆਹ ਲੈ ਲਓ ਮਾਮਾ ਜੀ।
ਆ ਕੁਰਸੀ ਵੀਰੇ ਦੂਜੀ ਲੈ।
ਤਾਈ ਇਹਦੀ ਕਹਿੰਦੀ ਤਾਂ ਪਤਾ ਹੀ ਨਹੀਂ, ਜੋਤ ਹੈ ਹੀ ਨਹੀਂ ਇੱਥੇ।
ਮੈਂ ਲੈ ਲਓ ਕੁਛ।
ਏਦਾਂ ਹੀ ਉਹ ਨਿਆਣਾ ਹੋਈ ਤਾਂ ਹੈਗਾ, ਘਰ ਚ ਦੂਜੇ ਦਾ ਬੜਾ ਆ।
ਲੈ ਹੋਰ
ਬਾਈ।
ਇਹਨੇ ਹੁਣ ਚੀਜ਼ਾਂ ਮੰਗਣੀਆਂ ਆ।
ਚਲੋ ਰੌਣਕਾਂ, ਸਾਡਾ ਤਾਂ ਦਿਲ ਨਹੀਂ ਲੱਗਦਾ ਉਦਾਂ ਦੀ ਜਿੱਦਾਂ ਦੀ ਆਈ ਉਹ।
ਤਾਇਆ ਜੀ ਕੇਲੇ ਲੈ ਕੇ ਆ, ਤਾਇਆ ਜੀ ਉਧਰ ਲੈ ਕੇ ਆ। ਏਦਾਂ ਹੀ ਆ, ਨਿਆਣਿਆਂ ਨਾਲ ਹੀ ਰੌਣਕਾਂ ਆ।
ਹੋਰ ਹੋਰ ਗੋਪੀ, ਕੰਮ ਕਾਰ ਠੀਕ ਆ?
ਹਾਂਜੀ ਠੀਕ ਹੈ ਮਾਮਾ ਕੰਮ ਕਾਰ।
ਨੇਲ ਲਾ ਕੇ ਕੰਮ ਕਰੋ ਮੇਰਾ ਪੁੱਤ ਹੁਣ, ਹੋਰ ਕਿਆ।
ਹਾਂਜੀ, ਹੋਰ ਮਾਮੀ ਠੀਕ ਹੈ ਜੀ?
ਚੱਲ ਬਹੁਤ, ਹਾਂ ਵਧੀਆ ਠੀਕ ਹੈ, ਉਹ ਵੀ ਠੀਕ ਸੀ।
ਭਾਈ ਹੋਣੀ? ਅੱਛਾ ਜੀ।
ਹਾਂ, ਹੁਣ ਆਇਆ ਸੀਗਾ।
ਹਾਂਜੀ।
ਹਾਂ ਠੀਕ ਹੈ ਕਹਿੰਦਾ, ਚਲੋ ਵਧੀਆ ਹੈ।
ਠੀਕ।
ਕਹਾਣੀਆਂ ਵੀ ਰੱਖੀਆਂ ਹੈ।
ਹਾਂਜੀ
ਲੈ ਚਲੋ ਉਹ ਬਾਕੀ ਹੌਲੀ ਹੌਲੀ ਲੱਗ ਜਾਣਾ ਪਤਾ।
ਹੋਰ ਭਾਈ, ਥੋੜਾ ਥੋੜਾ ਸਾਰਾ ਹੀ ਸਮਾਨ ਪਾ ਲਿਆ ਫੇ। ਆਹੋ, ਕੋਈ ਨੀ, ਪਾਵਾਂਗੇ ਹੋਰ ਹੁਣ।
ਹਾਂ
ਹੋਰ ਵੀਰੇ, ਚਲੋ ਉੱਪਰ ਚਾਹ ਪਾਣੀ।
ਹਾਂਜੀ। ਨਹੀਂ ਭੈਣ, ਤੂੰ ਚਾਹ ਮੈਂ ਪੀਣੀ ਆ ਇੱਕ ਕੱਪ ਇੱਥੇ ਚਾਹ ਤਾਂ ਪਿਲਾ ਦੇ। ਹੋਰ ਕਿਆ।
ਲੈ ਵੀਰੇ, ਰੋਟੀ।
ਨਾ ਕੀ ਕਰਨ ਉੱਤੇ ਜਾ ਕੇ, ਨਾ ਨਾ ਰੋਟੀ ਨੀ ਮੈਂ ਖਾਣੀ, ਚਾਹ ਪੀਣੀ। ਮੈਂ ਤਾਂ ਦੁਕਾਨ ਦੇਖਣ ਆਈ, ਮੈਂ ਕਿਹਾ ਨਾਲੇ ਭੈਣ ਨੂੰ ਵਧਾਈਆਂ ਦੇ ਆਈਏ ਤੇ ਨਾਲੇ ਬਾਪੂ ਤਾਂ ਗਿਆ ਹੋਣਾ ਹੈ।
ਹਾਂਜੀ ਹਾਂਜੀ ਉਹ ਗੇੜਾ ਲਾਉਣ ਜਾਂਦੇ ਆ।
ਹਾਂ ਚਲੋ।
ਚੱਲ ਠੀਕ ਆ ਅਮਰਜੀਤ, ਫੇਰ ਵੀਰੇ ਨੂੰ ਇੱਥੇ ਚਾਹ ਪੀ ਤੇ ਆਪਾਂ ਚਲੋ ਉੱਪਰ ਚੱਲਦੇ ਹਾਂ, ਰੋਟੀ ਪਾਣੀ ਬਣਾਉਂਦੇ ਆ।
ਚਲੋ ਭਾਬੀ, ਭੈਣ।
ਹਾਂ।
ਚਲੋ
ਹੋਰ ਕਿਆ, ਮੈਨੂੰ ਚਾਹ ਇੱਥੇ ਕੱਪ ਇੱਕ ਪੀਣਾ।
ਚਲੋ ਵੀਰੇ, ਹਾਂ ਚਾਹ ਪੀ।
ਹੋਰ ਕਿਆ। ਗੋਪੀ, ਕਿੱਦਾਂ ਕੰਮ ਹੋਏ?
ਹਾਂਜੀ ਠੀਕ। ਕੰਮ ਮਾਮਾ ਜੀ ਆ ਲਿਆਂਦਾ ਆ ਸਮਾਨ।
ਅੱਛਾ
ਚਲੋ ਵੀਰੇ, ਚਾਹ ਪੀ ਲਓ।
ਹਾਂਜੀ। ਚਲੋ ਜਾਤੇ ਆਪਾਂ, ਮੈਂ ਕਿਹਾ ਆ ਦੁਕਾਨ ਪਾਈ ਉਹ ਸੀ, ਮੈਂ ਕਿਹਾ ਮਾਲ ਪਾ ਲੈਂਦੇ ਹੋਰ।
ਅੱਛਾ ਅੱਛਾ।
ਉਹ ਫੇਰ ਗਾਹਕ ਪੁੱਛਦੇ ਸੀਗੇ, ਕਹਿੰਦੇ ਯਾਰ ਸਾਨੂੰ ਸਮਾਨ ਆਹ ਵਾਲਾ ਚਾਹੀਦਾ, ਮੈਨੂੰ ਤਾਂ ਹੁਣ ਪਤਾ ਨਹੀਂ, ਹੁਣ ਮਾਤਾ ਨੂੰ ਪਤਾ।
ਉਹ ਆਹੋ, ਨਵੇਂ ਕੰਮ ਦਾ ਹਜੇ ਨਾਂ ਦਾ ਵੀ ਨਹੀਂ ਪਤਾ ਲੱਗਦਾ, ਸਮਾਨ ਦਾ ਹੀ ਨਹੀਂ ਪਤਾ ਲੱਗਦਾ।
ਹਾਂਜੀ, ਕਈਆਂ ਚੀਜ਼ਾਂ ਦਾ ਆਪਾਂ ਨੂੰ।
ਚਲੋ ਹੌਲੀ ਹੌਲੀ ਲੱਗ ਜਾਣਾ ਪਤਾ, ਬੱਲੇ ਹੌਲੀ ਹੌਲੀ ਤਜਰਬਾ ਹੋ ਜਾਂਦਾ ਆਪੇ ਹੀ।
ਹਾਂਜੀ, ਪਤਾ ਕੀ ਗੱਲ ਆ ਮਾਮਾ ਜੀ, ਹੁਣ ਮਾਤਾ ਨੂੰ ਤਾਂ ਪਤਾ ਆ ਵੀ ਕਿਹੜੀ ਚੀਜ਼ ਕਿੰਨੇ ਦੀ ਆ।
ਹੂੰ।
ਬਾਈ ਵੇਲੇ ਦੇ ਘਾਟੇ ਵਾਧੇ ਮੈਂ ਦੇ ਦਿੰਦਾ ਹੁੰਦਾ ਆ, ਹੁਣ ਮਾਤਾ ਨੂੰ ਪਤਾ ਆ ਸਾਰੀਆਂ ਗੱਲਾਂ ਦਾ।
ਕਾ ਇੱਕ ਕਾਪੀ ਇੱਕ ਕਾਪੀ ਲਾ ਲਾ, ਕਾਪੀ ਤੇ ਜਿਹੜੀ ਚੀਜ਼ ਦਾ ਰੇਟ ਦਾ ਨਹੀਂ ਪਤਾ, ਉਹ ਕਾਪੀ ਤੇ ਲਿਖ ਲਾ।
ਹਾਂਜੀ ਹਾਂਜੀ, ਇਹ ਹੁਣ ਮਾਤਾ ਨੂੰ ਪਤਾ ਹਿਸਾਬ ਕਿਤਾਬ ਦਾ, ਆਪਾਂ ਕਹੀਦਾ ਭਾਈ ਮਾਤਾ ਆਊਗੀ ਉਹ ਦੇ ਦੂਗੀ, ਕਿਉਂਕਿ ਬਾਈ ਵੇਲੇ ਸਮਾਨ ਮਹਿੰਗਾ ਆਇਆ ਹੁੰਦਾ ਮਾਮਾ।
ਹਾਂ, ਠੀਕ ਆ, ਠੀਕ ਆ, ਠੀਕ। ਹੋਰ ਭੈਣ, ਤੁਸੀਂ ਨੀ ਚਾਹ ਪੀਣੀ?
ਨਹੀਂ, ਮੈਂ ਹੁਣੇ ਪੀਤੀ ਸੀ।
ਅੱਛਾ।
ਤੇ ਪਾਪਾ ਹੀ ਨਹੀਂ ਅਮਰਜੀਤ ਛੋਟੀ, ਉਦੋਂ ਚਾਹ ਪੀ ਕੇ ਹਟੀਆਂ ਸੀਗੀਆਂ।
ਹਾਂ। ਅੱਛਾ।
ਤੇ ਹੋਰ ਵੀਰ, ਮੈਂ ਲਿਆਉਂਦੀ ਕੁਛ ਖਾਣ ਨੂੰ ਚਾਹ ਨਾਲ?
ਬਸ ਭੈਣ, ਚਾਹ ਦਾ ਕੱਪ ਆਪਾਂ ਪੀਣਾ, ਮਿੱਠਾ ਮੁੱਠਾ ਆਪਾਂ ਖਾਂਦੇ ਨਹੀਂ, ਪਤਾ ਹੀ ਹੈ ਤੁਹਾਨੂੰ, ਬਹੁਤ ਘੱਟ ਖਾਈਦਾ।
ਉਹ ਰੋਟੀ ਬਣਾ ਲਈ ਮੈਂ, ਆਟਾ ਉਬਲਿਆ ਪਿਆ, ਸਬਜ਼ੀ ਬਣੀ ਪਈ ਆ।
ਨਹੀਂ, ਰੋਟੀ ਨਹੀਂ ਮੈਂ ਖਾਣੀ, ਨਾ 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 ਨਾ, ਰੋਟੀ ਨਾ ਨਾ, ਮੈਂ ਟਾਈਮ ਨਾਲ ਮੁੜਨਾ।
ਵੀਰੇ, ਦੋ ਬੋਲ ਟਾਈਮ ਤੋਂ।
ਮੈਂ ਤਾਂ ਚਲੋ ਤੁਸੀਂ ਤੁਸੀਂ ਇਹਨੂੰ ਕਿਹਾ ਸੀ ਫੋਨ ਕਰਕੇ, ਤੇ ਉਹ ਤਾਂ ਹੁਣ ਏਦਾਂ ਨਾ ਬੁਟੀਕ ਦਾ ਕੰਮ ਹੈ, ਉਹਦੇ ਕੋਲ ਸੂਟ ਰਸ਼ ਮਾਮੀ ਤੇਰੇ ਕੋਲ, ਉਹ
ਮਾਮਾ ਜੀ ਥੋੜਾ ਟਾਈਮ ਲੱਗਣਾ ਤੁਸੀਂ। ਹਾਂਜੀ
ਚਲ ਆ ਜਾਂਦੀ
ਕਹਿੰਦੀ ਵੀ ਮੈਂ
ਹਾਂਜੀ, ਚਲੋ
ਚੱਲ ਦਸ
ਬਾਅਦ ਚ ਜਾਊਂਗੀ।
ਵਧੀਆ ਜੀ।
ਦਸ ਮਿੰਟ।
ਹਾਂਜੀ
ਉਹ ਚੱਲ ਇਹ ਕਹਿੰਦੀ ਅਮਰਜੀਤ ਨੇ ਵੀ ਆ ਜਾਣਾ, ਇਕੱਠੀਆਂ ਜਾਵਾਂਗੇ। ਚਲ ਅਮਰਜੀਤ ਪਹਿਲੇ ਘੁੰਮ ਚੱਲੀ, ਚਲੋ ਦੁਕਾਨ ਦੇਖ ਚੱਲਿਆ,
ਚੱਲ ਵਧੀਆ ਹੋਇਆ।
ਹਾਂ,
ਹੋਰ ਕਿਆ। ਚਲ ਹੋਰ ਭੈਣ, ਕੰਮ ਕਰੋ ਮਨ ਲਾ ਕੇ, ਹੋਰ ਕਿਆ।
ਹਾਂ ਠੀਕ।
ਮੁੰਡਾ ਕਹਿੰਦਾ ਹਜੇ ਮੈਨੂੰ ਤਾਂ ਸਮਾਨ ਦਾ ਨਹੀਂ ਪਤਾ ਲੱਗਦਾ। ਮੈਂ ਕਿਹਾ ਆਪੇ ਹੋ ਹੋ ਜਾਣਾ। ਤੇ ਉਹ ਜਿਹੜੇ ਰੇਟ ਦਾ ਇਹਨੂੰ ਨਹੀਂ ਪਤਾ ਲੱਗਦਾ ਨਾ, ਇੱਥੇ ਲਿਖ ਕੇ ਮੈਂ ਮਰ ਜਾ।
ਨਹੀਂ, ਮੇਰੇ ਕੋਲ ਤਾਂ ਪਰਚੀਆਂ ਬਣੀਆਂ ਪਈਆਂ, ਉੱਪਰ ਕੱਲਾ ਕੱਲਾ ਰੇਟ ਲਿਖਿਆ ਵੀ ਤੁਸੀਂ ਆਹ ਰੇਟ ਤੇ ਵੇਚਣਾ ਆ, ਆਹ ਰੇਟ ਤੇ ਤੁਹਾਨੂੰ ਮਿਲਿਆ ਆ।
ਹਾਂ, ਆ ਇਹਨੂੰ ਮਾੜਾ ਜਿਹਾ ਸਮਝਾ। ਹਾਂ, ਹੋਰ ਇਹ ਕਦੋਂ ਆਏ, ਕਦ ਗਏ ਨਿਆਣੇ?
ਇਹ ਹੋ ਗਿਆ ਦੋ ਢਾਈ ਘੰਟੇ ਹੋ ਗਏ ਆ।
ਦੋ ਢਾਈ ਘੰਟੇ ਹੋ ਗਏ। ਅੱਛਾ, ਚਲੋ।
ਆ ਕੇ ਚਾਹ ਪਾਣੀ ਪੀਤਾ ਆ।
ਉਹ ਘਰੋਂ ਆਏ ਉਹਨਾਂ ਨੂੰ ਤਿੰਨ, ਅੱਜ ਤਿੰਨ ਚਾਰ ਦਿਨ ਮੇਰਾ ਖਿਆਲ ਹੋ ਗਿਆ ਤੇ ਬਸ।
ਅੱਛਾ। ਕੀ ਹੋਇਆ ਵੀਰੇ, ਚੱਲ ਰਹਿੰਦੀ ਨਹੀਂ ਹੁਣ?
ਨਾ ਨਾ, ਉੱਦਾਂ ਹੀ ਬਸ।
ਉਹ ਤਾਂ ਦੱਸਿਆ ਵੀ ਨਹੀਂ, ਮੈਨੂੰ ਤਾਂ ਕੋਈ ਗੱਲ ਦੱਸੀ ਨਹੀਂ ਤੁਹਾਨੂੰ।
ਨਾ ਨਾ, ਇਦਾਂ ਦੀ ਕੋਈ ਗੱਲ ਨਹੀਂ।
ਹੂੰ।
ਮੈਂ ਚਾਹ ਪੀ ਲਈ, ਮੈਂ ਹੁਣ ਫਿਰ ਚੱਲਦਾ ਆ।
ਲੈ, ਹੁਣ ਹੀ ਆਇਆ ਵੀਰਾ, ਹੁਣ ਜੇ ਰਹਿ ਲੈਂਦੇ ਰਾਤ।
ਠੀਕ ਹੈ ਗੋਪੀ ਲਾਹੋ। ਉਹ ਬਸ ਮੈਂ ਤਾਂ ਮਾੜਾ ਜਿਹਾ ਦੇਖਣੇ ਆ ਜੀ, ਨਿਗਾਹ ਮਾਰਨ ਆਇਆ ਜੀ, ਵਧੀਆ। ਮੈਂ ਕਿਹਾ ਚਲੋ ਵਧਾਈਆਂ ਦੇਈਏ ਭੈਣ ਨੂੰ, ਨਾਲੇ ਦੇਖ ਆਈਏ ਕੰਮ ਲਾਹੋ।
ਹਾਂ ਹਾਂ, ਚਲੋ ਵਧੀਆ ਵੀਰਾ, ਚਲੋ ਤੁਸੀਂ ਹੈਲਪ ਕੀਤੀ ਸੀ।
ਹੋਰ ਕਿਆ। ਚਲ ਠੀਕ ਹੈ ਭੈਣ, ਚੰਗਾ ਗੋਪੀ ਫਿਰ।
ਲੈ ਵੀਰਾ ਤੁਰ ਵੀ ਪਿਆ, ਕੁਛ ਖਾਧਾ ਨਾ ਪੀਤਾ ਨਾ।
ਉਹਨਾਂ ਬਸ ਭੈਣ ਕੋਈ ਨਹੀਂ, ਮੈਂ ਜਾ ਕੇ ਦੇਖਾਂ ਹੋਰ ਤਾਂ ਭੈਣ।
ਹਾਂ ਹਾਂ ਠੀਕ ਆ। ਮੈਂ ਕਿਹਾ ਅਮਰਜੀਤ ਨੇ ਤਾਂ ਫਿਰ ਰਾਤ ਰਹਿਣਾ ਆ।
ਅੱਛਾ, ਰਹਿਣਾ ਕਹਿੰਦੇ?
ਕੱਲ ਫਿਰ ਪਿੰਡ ਨੂੰ ਜਾਓਗੇ ਆ ਕੇ, ਉੱਥੋਂ ਫਿਰ ਆਪਣਾ ਕੱਪੜੇ ਕੁਪੜੇ ਲੈ ਕੇ, ਫਿਰ ਕਹਿੰਦੀ ਸੀ ਤਾਂ ਡੰਗ ਦਿਹਾੜੀ ਹੋਰ ਰਹਿਣਾ ਆ।
ਅੱਛਾ, ਉੱਥੇ ਨਾ ਨਾਨਕਿਆਂ ਨੂੰ ਜਾਣਾ ਜੋਤੇ ਦੇ। ਚਲੋ ਜਾ ਜਾਊਗਾ, ਕੋਈ ਨਹੀਂ, ਸਾਡਾ ਤਾਂ ਦਿਲ ਨਹੀਂ ਲੱਗਦਾ ਕੁੜੀ ਬਿਨਾਂ, ਨਿਆਣਿਆਂ ਬਿਨਾਂ। ਚਲ ਠੀਕ ਆ ਫਿਰ ਨਾ, ਚਲੋ ਠੀਕ ਆ, ਚੰਗਾ ਵੀ ਗੋਪੀ।
ਨਹੀਂ ਲੱਗਦਾ ਦਿਲ ਏਦਾਂ ਹੀ। ਹਾਂ, ਚੱਲ ਠੀਕ ਆ ਵੀ।
ਚਲੋ ਠੀਕ ਹੈ ਮਾਮਾ ਜੀ। ਮਾਤਾ,
ਹਾਂ ਪੁੱਤ।
ਮਾਮੀ ਚਲੇ ਗਏ?
ਨਹੀਂ ਪੁੱਤ, ਕੋਠੇ ਤੇ ਬੈਠੇ ਉੱਪਰ।
ਅੱਛਾ, ਮੈਨੂੰ ਇਹਨਾਂ ਦਾ ਮਾਹੌਲ ਖਰਾਬ ਜਿਹਾ ਲੱਗਦਾ ਮਾਮੀ ਉਹਨਾਂ ਦਾ।
ਕਾਹਦਾ ਪੁੱਤ?
ਜਿੱਦਾਂ ਹੁਣ ਮਾਮੀ ਆਪਾਂ ਨੂੰ ਕਹਿੰਦੀ ਸੀਗੀ, ਤੁਹਾਨੂੰ ਮੈਂ ਸੁਣਦਾ ਸੀ ਉੱਥੇ।
ਹੂੰ। ਅੱਛਾ।
ਹਾਂਜੀ, ਤੁਹਾਨੂੰ ਕਹਿੰਦੀ ਵੀ ਮੇਰੀ ਨੀ ਖਬਰਸਾਰ ਨਹੀਂ ਲਈ।
ਆ ਏਦਾਂ ਹੀ ਕਹਿੰਦੀ ਸੀ, ਉਹਨਾਂ ਨੇ ਫੋਨ ਕਰਕੇ ਵੀ ਨਾ ਏਦਾਂ ਕਹਿੰਦੀ ਸੀ। ਹਾਂ।
ਹਾਂਜੀ, ਤੇ ਮਾਮਾ ਕਹਿੰਦਾ ਵੀ ਮੈਂ ਫੋਨ ਇਹਨਾਂ ਨੂੰ ਲਾਉਂਦਾ ਸੀਗਾ, ਤੇ ਉਹ ਮਾਮੀ ਕਹਿੰਦੀ ਮੀਂਹ ਨਾਲ ਪਾਣੀ ਪੈ ਗਿਆ ਫੋਨ 'ਚ।
ਖਰਾਬ ਉਹ ਮੈਂ ਵੀ ਇਹੋ ਹੀ ਦੇਖਦੀ ਪਈ ਸੀ। ਸਾਨੂੰ ਕਹਿੰਦੀ ਖਬਰਸਾਰ ਨਹੀਂ ਪੁੱਛੀ, ਤਾਂ ਉਹਨੂੰ ਕਹਿੰਦੀ ਆ ਮੇਰਾ ਫੋਨ 'ਚ ਪਾਣੀ ਪੈ ਗਿਆ।
ਹਾਂਜੀ
ਚੱਲ ਤੂੰ ਹੌਲੀ ਹੁਣ ਤੂੰ ਆਹ ਗੱਲ ਆਪਣੇ ਕੋਲ ਰੱਖੀ, ਉਹਨੂੰ ਨਾ ਉੱਪਰ ਦੱਸਣ ਨਾ ਪਾਈ।
ਹੂੰ। ਲੱਗਦਾ ਇਹ ਮਾਹੌਲ ਖਰਾਬ ਜਿਹਾ ਲੱਗਦਾ ਇਹਨਾਂ ਦਾ।
ਚੱਲ ਕੋਈ ਨੀ, ਆਪਾਂ ਫੇਰ ਕਰਾਂਗੇ ਗੱਲ। ਤਾਂ ਹੁਣ ਉਹਨੂੰ ਤੂੰ ਨੀ ਗੱਲ ਕਰਨੀ ਉਹਦੇ ਕੋਲ ਕੋਈ ਵੀ।
ਮੰਮੀ ਪੁੱਛਾਂ ਵੀ ਮੈਂ ਮਾਮੀ ਨੂੰ ਪੁੱਛ ਲੈਂਦੇ ਆ।
ਉਹ ਬਸ ਕਰੋ ਭਰਾਵਾ, ਕਿਤੇ ਉਹਦੇ ਨਾਲ ਕੋਈ ਗੱਲ ਕਰ ਬੈਠੇ।
ਉਹ ਲੱਗਦਾ ਹਾਸੇ ਹਾਸੇ ਪੁੱਛ ਲੈਣਾ ਉਹਨੂੰ ਮਾਮੀ ਨੂੰ।
ਐਵੇਂ ਰਹਿਣ ਦੇ ਤੂੰ, ਐਵੇਂ ਤੇਰੇ ਛੋਟੇ ਮਾਮੇ ਕੋਲ ਗੱਲ ਕਰ ਦੋਗੇ ਫੇਰ ਐਵੇਂ ਤੇ ਕੋਈ ਪੰਗਾ ਖੜ ਜਾਊਗਾ।
ਅੱਛਾ ਜੀ,
ਹਾਂ, ਬੈਠਾ ਰਹਿ ਆਰਾਮ ਨਾਲ, ਐਵੇਂ ਨਾ ਕਿਤੇ ਗੱਲ ਕਰਦੇ ਕੋਈ ਵੀ।
ਚਲੋ ਫਿਰ ਜਿੱਦਾਂ ਤੁਸੀਂ, ਮੈਂ ਕਿਹਾ ਚਲੋ ਹਾਸੇ ਹਾਸੇ ਪੁੱਛ ਲੈਂਦੇ।
ਉਹ ਨਹੀਂ, ਤੂੰ ਰਹਿਣ ਦੇ, ਗੱਲ ਕਰਨੀ ਹੋਊਗੀ ਮੈਂ ਆਪਣੇ ਹਿਸਾਬ ਨਾਲ ਆਪੇ ਕਰ ਲਊਂਗੀ।
ਠੀਕ ਹੈ ਜੀ।
ਕਈ ਕੁਛ ਸੋਚਣਾ ਪਰਖਣਾ ਪੈਂਦਾ ਗੱਲ ਦੇ ਵਿੱਚ।
ਹਾਂਜੀ ਹਾਂਜੀ।
ਆਹੋ, ਹੋ ਨਾ ਤਾਂ ਠਾਹ ਸੋਟਾ ਮਾਰਦੇ ਕਿਤੇ।
ਠੀਕ ਹੈ ਜੀ। ਹਾਂਜੀ।
ਮੈਂ ਕਿਹਾ ਹੁਣ ਨਾ, ਮੈਂ ਕਿਹਾ ਕੋਈ ਕੋਈ ਮੈਂ ਪੰਗਾ ਪਾ ਬੈਠੀ ਤੂੰ, ਆਪੇ ਮੈਂ ਆਪਣੇ ਹਿਸਾਬ ਨਾਲ ਗੱਲ ਕਰ ਲਊਂਗੀ। ਵੀ ਕੋਈ ਗਾਹਕ ਹੀ ਆ ਜਾਂਦਾ ਆ।
ਹਾਂਜੀ। ਅੱਛਾ ਜੀ।
ਮੈਂ ਹੁਣ ਤੇਰੀ ਮਾਮੀ ਉੱਪਰ ਆਏ ਨੂੰ ਦੋ ਤਿੰਨ ਘੰਟੇ ਹੋ ਗਏ, ਫਿਰ ਮੈਂ ਰੋਟੀ ਉਹਨੂੰ ਫੜਾਇਆ ਵਾਂ।
ਹਾਂਜੀ।
ਜੇ ਕੋਈ ਗਾਹਕ ਆਇਆ ਤਾਂ ਤੂੰ ਦੇਖ ਲੈ, ਨਹੀਂ ਤਾਂ ਫਿਰ ਮੈਨੂੰ ਆਵਾਜ਼ ਮਾਰ ਦੇ ਜੇ ਨਾ ਪਤਾ ਲੱਗਾ ਤਾਂ।
ਕੋਈ ਨਹੀਂ ਮਾਤਾ, ਮੈਂ ਤੁਹਾਨੂੰ ਹਾਕ ਮਾਰ ਦੂੰਗਾ ਜੇ ਰੇਟ ਦਾ ਨਾ ਪਤਾ ਲੱਗਾ।
ਹਾਂ ਚੱਲ ਠੀਕ ਆ, ਮੈਂ ਰੋਟੀ ਪਾਣੀ ਬਣਾ ਦੇਵਾਂ ਫਿਰ।
ਠੀਕ ਆ ਮਾਮੀ, ਰੋਟੀ ਖਿਲਾਓ ਪਹਿਲਾਂ ਤੁਸੀਂ।
ਚਾਹ ਚਾਹ ਤੂੰ ਹੀ ਪੀ ਲਈ ਸੀਗੀ, ਤਾਂ ਰੋਟੀ ਦਾ ਹੁਣ ਟਾਈਮ ਹੋਇਆ, ਖਵਾਇਆ ਮੈਂ ਰੋਟੀ।
ਹਾਂਜੀ ਹਾਂਜੀ। ਹਾਂਜੀ।
ਠੀਕ ਆ, ਠੀਕ ਆ।
ਚਲੋ ਕੋਈ ਨਹੀਂ, ਜਾਓ ਜੀ।
ਆ ਗਏ ਤੁਸੀਂ?
ਹੋਰ ਤੂੰ ਕਾਹਦਾ ਹਿਸਾਬ ਕਿਤਾਬ ਲੱਗੀਆਂ ਲਾਉਣ?
ਤੇ ਮੈਂ ਕਿਹਾ ਲਿਖ ਲਵਾਂ ਨਾਲ ਕਿੰਨੇ ਕੁ ਸੂਟ ਹੋ ਗਏ ਆ ਉਹਦੇ।
ਅੱਛਾ,
ਆਹੋ, ਫਿਰ ਹਿਸਾਬ ਕਿਤਾਬ ਨਾਲ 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 ਲਿਖ ਲੈਣਾ ਚੰਗੀ ਗੱਲ ਹੁੰਦੀ ਹੈ। ਤਾਂ ਹੀ ਪਤਾ।
ਯਾਦ ਨਹੀਂ ਭੁੱਲਦਾ ਫਿਰ।
ਹੂੰ, ਹੋਰ ਆ ਗਏ ਤੁਸੀਂ?
ਹੋਰ ਭੈਣ ਠੀਕ ਸੀ, ਵਧੀਆ ਪਾ ਲਿਆ ਭੈਣ ਨੇ ਦੁਕਾਨ ਲਾ।
ਕਿੱਦਾਂ ਭੈਣ ਠੀਕ ਸੀ? ਅੱਛਾ।
ਹੋਰ ਮੱਗ ਮੁੱਗ ਛਾਣੀਆਂ ਰੱਖੀਆਂ ਟਕਾ ਕੇ ਲੱਗੇ ਹੋਏ ਦੋਵੇਂ ਮਾਂ ਪੁੱਤ।
ਹੂੰ।
ਹੋਰ ਕਿਆ।
ਚਲ ਭਾਜੀ ਠੀਕ ਰਹਿੰਦਾ ਹੁਣ? ਹੁਣ ਤਾਂ ਨਹੀਂ ਕਰਦੇ?
ਉਹ ਗਿਆ ਸੀ ਗੋਪੀ, ਕਹਿੰਦਾ ਗੇੜਾ ਲਾਉਣ। ਮੈਂ ਪੁੱਛਿਆ ਸੀ, ਕਹਿੰਦਾ ਗੇੜਾ ਲਾਉਣ ਗਿਆ। ਮੈਂ ਕਿਹਾ ਚੱਲ ਠੀਕ ਆ।
ਅੱਛਾ।
ਮੈਂ ਕਿਹਾ ਦੇਖ ਲਾ, ਤੇ ਅਮਰਜੀਤ ਤਾਂ ਜੋਤਾਂ ਪਹਿਲੇ ਉੱਥੇ ਜਾ ਕੇ ਮੇਰੇ ਤੋਂ ਬੈਠੀਆਂ ਭੈਣ ਦੇ ਘਰ।
ਹੂੰ। ਲੈ ਤਾਂ ਸੱਚੀ ਦੱਸ,
ਲੈ ਮੈਂ ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਵੀ ਆਹ ਕਿੱਦਾਂ।
ਸਾਨੂੰ ਤਿੰਨ ਚਾਰ ਦਿਨਾਂ ਤੋਂ ਫੋਨ ਵੀ ਨਹੀਂ ਕੀਤਾ।
ਕਹਿੰਦੀ ਫੋਨ ਮੀਂਹ ਪੈਂਦਾ ਸੀਗਾ, ਮੀਂਹ ਦੇ ਵਿੱਚ ਭਿੱਜ ਗਿਆ ਸੀਗਾ, ਅੱਜ ਇਹ ਸਿਮ ਪਾਈ ਆ, ਅੱਜ ਸ਼ਾਮ ਨੂੰ ਮੈਂ ਕਰਨਾ ਸੀਗਾ। ਕਹਿੰਦੀ
ਸਾਨੂੰ ਭੈਣ ਅਹ ਪੈਸੇ ਦੇਣ ਤੋਂ ਵੀ ਭੈਣ ਨੂੰ ਰੋਕਦੀ ਸੀਗੀ, ਆਪ ਹੁਣ ਪਹਿਲਾਂ ਹੀ ਜਾ ਕੇ ਬੈਠੀ ਹੈ।
ਪਤਾ ਨਹੀਂ ਵੀ ਅਗਲੇ ਦੇ ਹੁਣ ਕੀ ਦਿਮਾਗ 'ਚ ਚੱਲਦਾ, ਮੈਂ ਤਾਂ ਆਪ ਹੈਰਾਨ ਹੋ ਗਿਆ।
ਠੀਕ ਆ, ਆਹੋ।
ਪਹਿਲਾਂ ਤਾਂ ਮੈਨੂੰ ਦੇਖ ਕੇ ਹੈਰਾਨ ਜਿਹੀਆਂ ਹੋ ਗਈਆਂ। ਕੁੜੀ ਨੇ ਕਿਹਾ ਤੈਂ ਤਾਂ ਤਾਇਆ ਆ ਗਿਆ, ਤੈਨੂੰ ਦੇਖ ਕੇ ਉਹ ਤਾਂ ਹੈਰਾਨ ਜਿਹੇ ਹੋ ਗਏ, ਇਹ ਕਿੱਦਾਂ।
ਅੱਛਾ, ਦੱਸ ਤਾਂ।
ਮੈਂ ਤਾਂ ਆਪ ਪਤਾ ਨਹੀਂ ਕੀ ਦਿਮਾਗ 'ਚ ਚੱਲਦਾ। ਚਲੋ ਆਪਾਂ
ਚਲੋ ਆਊਗੀ ਹੁਣ ਇੱਧਰ ਨੂੰ ਕਹਿੰਦੀ ਸੀ ਕਿ।
ਉਹ ਭੈਣ ਨੂੰ ਮੈਂ ਤਾਂ ਉਹ ਆਉਣ ਲੱਗਾ ਤਾਂ ਭੈਣ ਕਹਿੰਦੀ ਉੱਪਰ ਬੈਠੀ ਆ, ਤੇ ਕਹਿੰਦੀ ਉਹ ਅੱਜ ਦੀ ਰਾਤ ਤਾਂ ਰਹੂਗੀਆਂ ਤੇ ਸਵੇਰ ਨੂੰ ਫੇਰ ਉੱਥੇ ਆਪਣੇ ਪੇਕੇ ਨੂੰ ਜਾਣਾ।
ਹੂੰ।
ਫਿਰ ਉਹ ਕਹਿੰਦੀ ਉੱਥੇ ਦੋ ਚਾਰ ਦਿਨ ਹਜੇ ਰਹਿ ਕੇ ਆਉਣਾ। ਮੈਂ ਕਿਹਾ ਚੱਲ ਹੁਣ ਜਦੋਂ ਮਰਜ਼ੀ ਆ ਜਾਵੇ, ਪਤਾ ਲੱਗ ਗਿਆ ਉੱਥੇ ਆ। ਮੈਂ ਨਹੀਂ ਭੈਣ ਨਾਲ ਕੋਈ ਗੱਲ ਕੀਤੀ
ਆਹੋ ਚਲੋ, ਲੈ ਲੋੜ ਹੀ ਨਹੀਂ ਸੀ ਗੱਲ ਕਰਨ ਦੀ।
ਹਾਂ ਵੀ ਸਾਨੂੰ ਦੱਸ ਕੇ ਨਹੀਂ ਆਈ, ਸਾਨੂੰ ਦੱਸ ਕੇ ਨਹੀਂ ਆਈ, ਏਦਾਂ ਉੱਦਾਂ।
ਆਹੋ ਫਿਰ,
ਉਹਨੇ ਦੱਸਿਆ ਹੋਊਗਾ ਤਾਂ ਭੈਣ ਨੂੰ ਪਤਾ ਨਹੀਂ, ਪਰ ਭੈਣ ਨੇ ਪੁੱਛ ਹੀ ਲੈਣਾ ਸੀ ਜੇ ਕੋਈ ਗੱਲ ਕੀਤੀ ਹੁੰਦੀ।
ਆਹੋ ਫਿਰ ਇਹ ਤਾਂ ਹੈ। ਚਲੋ ਕੋਈ ਨੀ।
ਚਲੋ ਮੇਰੀ ਗੱਲ ਸੁਣ, ਹੁਣ ਜਦੋਂ ਆ ਗਈ ਨਾਲ ਉਹਦੇ ਨਾਲ ਕੋਈ ਭੈਣ ਬਾਰੇ ਗੱਲ ਕਰਨੀ, ਨਾ ਹੀ ਭੈਣ ਦੇ ਪੈਸਿਆਂ ਬਾਰੇ ਆਪਾਂ ਗੱਲ ਕਰਨੀ,
ਹੂੰ। ਲੈ ਦੱਸ, ਆਪਾਂ ਕਾਹਤੋਂ ਗੱਲ ਕਰਨੀ ਆ, ਲੋੜ ਜ਼ਰੂਰਤ ਹੀ ਨਹੀਂ ਹੈਗੀ ਗੱਲ ਕਰਨ ਦੀ।
ਲੋੜ ਹੀ ਨਹੀਂ ਹੈਗੀ। ਹੋਰ
ਅਸੀਂ ਦਿੱਤੇ ਆ, ਅਸੀਂ ਦੇਖਾਂਗੇ ਆਪਣਾ ਕਿਸ ਤਰ੍ਹਾਂ।
ਹੋਰ
ਚਲੋ, ਜਿੱਦਾਂ ਦੀ ਉਹਦੀ ਮਰਜ਼ੀ।
ਚਲੋ, ਬਣਾ ਲਈ ਸਬਜ਼ੀ ਸੁਬਜ਼ੀ?
ਹਾਂ, ਸਬਜ਼ੀ ਬਣਾ ਲਈ। ਬਣਾਵਾਂ ਰੋਟੀ?
ਨਾ ਨਾ, ਹੁਣ ਰੋਕ ਕੇ ਬਣਾਈ ਅਜੇ ਤੇ ਚਾਹ ਪੀ ਲਈ ਉੱਥੇ ਮੋਰੇ ਉੱਥੇ ਮੁੜ ਕੇ ਟੱਕਰ ਗਏ ਮੁੰਡੇ ਉੱਥੇ ਬੱਸ ਅੱਡੇ।
ਅੱਛਾ, ਚਲੋ।
ਮੈਂ ਕਿਹਾ ਭਾਜੀ ਚਾਹ ਪੀ ਕੇ ਜਾਈ।
ਹਮ।
ਮੈਂ ਕਿਹਾ ਚਾਹ ਉੱਥੇ ਬਹਿ ਕੇ ਪੀ ਲਈ। ਚਲੋ ਉਹ ਤਾਂ ਭੈਣ ਦਾ ਵਧੀਆ, ਆਪਣੀ ਰੋਟੀ ਕਮਾ ਕੇ ਖਾਣ। ਮੈਂ ਕਿਹਾ ਹੁਣ ਤਾਂ ਕਿੰਨਾ ਚਿਰ ਹੋ ਗਿਆ ਤਾਂ ਤੇਰੇ ਭਰਾ ਭਰੂ ਨੇ ਵੀ ਗੇੜਾ ਨਹੀਂ ਮਾਰਿਆ।
ਆਹੋ, ਕੰਮ ਆਰੇ ਲੱਗੇ ਹੋਏ। ਲੈ ਫਿਰ ਜਿੱਦਾਂ ਦਾ ਸਾਡੇ ਕੋਲ ਟਾਈਮ, ਉੱਦਾਂ ਦਾ ਉਹਨਾਂ ਕੋਲ। ਜੇ ਸਾਡੀਆਂ ਮਜਬੂਰੀਆਂ, ਉਹ ਵੀ ਬਿਜ਼ੀ ਆ ਅਗਲੇ, ਅਸੀਂ ਬਿਜ਼ੀ, ਉਹ ਵੀ ਸਭ ਆਪਣੇ ਆਪਣੇ ਘਰਾਂ 'ਚ, ਟਾਈਮ ਕਿੱਥੋਂ ਲੱਗਦਾ ਏ ਕਿਸੇ ਨੂੰ?
ਆਹੋ, ਇਹ ਤਾਂ ਗੱਲ ਹੈਗੀ ਆ, ਅਸੀਂ ਆਖਦੀ ਕਹਿੰਦੇ ਇਹ ਤਾਂ ਗੱਲ ਹੈਗੀ ਆ। ਸਾਨੂੰ ਆਪਣੀ ਮਜਬੂਰੀ ਦਾ ਪਤਾ, ਅਗਲੇ ਨੂੰ ਆਪਣੀ ਮਜਬੂਰੀ ਦਾ ਪਤਾ।
ਹੋਰ ਕੀ।
ਬਿੱਟੂ ਦਾ ਮੈਸੇਜ
ਭਾਜੀ ਸਤਿ ਸ੍ਰੀ ਅਕਾਲ। ਉਹ ਭਾਜੀ ਰੇਂਜ ਨਹੀਂ ਸੀ ਆਉਂਦੀ, ਫੋਨ ਤਾਂ ਤੁਹਾਨੂੰ ਮੈਂ ਕਰਨਾ ਸੀਗਾ ਤੇ ਮੈਂ ਕਿਹਾ ਚੱਲ ਬੋਲ ਕੇ ਮੈਸੇਜ ਭੇਜ ਦਿੰਦੇ ਆ। ਹਾਂ, ਉਹ ਭਾਜੀ ਗੱਲ ਰਹੀ ਪੈਸਿਆਂ ਦੀ, ਪੈਸੇ ਤੁਹਾਡੇ ਭਾਜੀ ਹੱਥੀਂ ਬੰਨੀ ਮੋੜਾਂਗੇ, ਪਾਈ ਪਾਈ ਮੋੜਾਂਗੇ ਭਾਜੀ, ਘਬਰਾਓ ਨਾ। ਬਾਕੀ ਰਹੀ ਗੱਲ ਅਮਰਜੀਤ ਨੂੰ ਨਾ ਪਰੇਸ਼ਾਨ ਕਰੋ, ਪੈਸੇ ਤੁਹਾਡੇ ਮੋੜੂੰਗਾ ਮੈਂ, ਆਪ ਹੀ ਮੋੜੂ, ਭਾਵੇਂ ਜਿਵੇਂ ਮਰਜ਼ੀ ਮੋੜਾਂ। ਤੇ ਬਾਕੀ ਜੇ ਤੁਸੀਂ ਇਕੱਠਿਆਂ ਨੇ ਰੋਟੀ ਬਣਾਉਣੀ ਆ ਤੇ ਇਕੱਠੇ ਬਣਾ ਕੇ ਖਾ ਲਓ, ਜੇ ਇਕੱਲੇ ਇਕੱਲਿਆਂ ਨੇ ਬਣਾਉਣੀ ਆ ਬੇਸ਼ੱਕ ਇਕੱਲੇ ਹੋ ਕੇ ਬਣਾ ਲਿਓ। ਅਮਰਜੀਤ ਆਪਣੀ ਬਣਾ ਲਓ, ਤੁਸੀਂ ਆਪਣੀ ਬਣਾ ਲਿਓ। ਬਾਕੀ ਲੋਕਾਂ ਵਿੱਚ ਐਵੇਂ ਤਮਾਸ਼ਾ ਨਹੀਂ ਦਿਖਾ ਲੈਣਾ। ਬਾਕੀ ਚਲੋ ਠੀਕ ਆ ਭਾਜੀ, ਫੇਰ ਮੈਂ ਫੋਨ ਕਰੂੰਗਾ ਜਿੱਦਾਂ ਇੱਧਰੋਂ ਕਿਤੇ ਰੇਂਜ ਆਈ ਤਾਂ ਫਿਰ ਮੈਂ ਫੋਨ ਕਰਦਾ ਤੁਹਾਨੂੰ। ਠੀਕ ਆ, ਸਤਿ ਸ੍ਰੀ ਅਕਾਲ ਭਾਜੀ।
ਹੈ। ਲੈ ਵੀ ਬਲਬੀਰ ਸਿੰਘ, ਪਾਤਾ ਪੰਗਾ ਅਮਰਜੀਤ ਨੇ। ਦੱਸ ਓਏ, ਅਸੀਂ ਤਾਂ ਤੈਨੂੰ ਭੇਜਿਆ ਸੀ ਕਿ ਸਾਡਾ ਵੀ ਵਕਤ ਬਦਲ ਦਊ, ਪਰ ਮੈਨੂੰ ਲੱਗਦਾ ਵਕਤ ਤਾਂ ਸਾਡਾ ਤੈਂ ਹੋਰ ਬਿਪਤਾ ਪਾਤੀ ਸਾਨੂੰ ਤੈਂ। ਸਾਡਾ ਵਕਤ ਕੀ ਬਦਲਣਾ, ਇਹਦਾ ਵਕਤ ਦੀ ਮਾਰ ਪੈ ਗਈ ਬਲਬੀਰ ਸਿੰਘ, ਹੋਰ ਲਾਈ ਜਾ ਕਰਦੇ ਹੁਣ।